ਅੱਜ ਆਪਾਂ ਗੱਲਬਾਤ ਕਰਨੀ ਆ ਪੰਜਾਬ ਦੇ ਵਿੱਚ ਭਈਆਂ ਦੇ ਮੁੱਦੇ ਨੂੰ ਲੈ ਕੇ, ਜੋ ਕਾਫੀ ਭਖਿਆ ਹੋਇਆ ਕਿ ਕਿਵੇਂ ਜਿਹੜਾ ਲ- ਲਗਾਤਾਰ ਭਈਏ ਜਿਹੜੇ ਪੰਜਾਬ ਦੇ ਉੱਪਰ ਕਾਬਜ਼ ਹੋ ਰਹੇ ਨੇ ਤੇ ਉਹਨਾਂ ਦੀ ਗਿਣਤੀ ਵੀ ਆ ਜਿਹੜੀ ਉਹ ਲਗਾਤਾਰ ਵੱਧਦੀ ਜਾ ਰਹੀ ਆ। ਪਿੱਛੇ ਸਰਵੇਖਣ ਵੀ ਹੋਇਆ ਕਿ ਸੱਠ ਪਰਸੈਂਟ ਜਿਹੜੀ ਗਿਣਤੀ ਆ ਉਹ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਆ ਤੇ ਚਾਲੀ ਪਰਸੈਂਟ ਭਈਏ ਇੱਥੋਂ ਦੇ ਪੱਕੇ ਵਸ- ਵਸਨੀਕ ਬਣ ਚੁੱਕੇ ਆ। ਸੋ ਸਰਕਾਰ ਵੱਲੋਂ ਵੀ ਇਹ ਜਾਣਬੁੱਝ ਕੇ ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਆ ਜਾਂ ਪੰਜਾਬ ਦੀ ਭੂਗੋਲਿਕ ਸਥਿਤੀ ਆ, ਉਸ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਪੰਜਾਬੀਆਂ ਲਈ ਬੜੀ ਇਹ ਚਿੰਤਾਜਨਕ ਗੱਲ ਆ, ਪੰਜਾਬ ਤੇ ਪੰਜਾਬੀਅਤ ਲਈ। ਤੇ ਇੱਕ ਹੋਰ ਮਸਲਾ ਜਿਹੜਾ ਭਈਆਂ ਨੂੰ ਲੈ ਕੇ ਆ ਕਿ ਪੰਜਾਬੀ ਸਾਰੇ ਹੀ ਪੰਜਾਬੀ ਚਿੰਤਤ ਹਨ ਕਿ ਭਈਏ ਦੀ ਗਿਣਤੀ ਆ ਜਿਹੜੀ ਉਹ ਲਗਾਤਾਰ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਆ। ਪੰਜਾਬ ਦੇ ਕੰਮਕਾਰ ਆ ਦੇ ਉੱਪਰ ਇਹਨਾਂ ਵੱਲੋਂ ਕਬਜ਼ਾ ਕੀਤਾ ਜਾ ਰਿਹਾ, ਉਹਨਾਂ ਦੇ ਕੰਮਕਾਰ ਪੰਜਾਬੀਆਂ ਦੇ ਠੱਪ ਹੋ ਰਹੇ ਨੇ। ਤੇ ਪਿੱਛੇ ਜਿਹੇ ਇਹਨਾਂ ਵੱਲੋਂ ਕਾਫੀ ਜਿਹੜੀਆਂ ਬਲਾਤਕਾਰ ਤੇ ਹੋਰ ਕਤਲ ਵਰਗੀਆਂ ਘਟਨਾਵਾਂ ਨੂੰ ਵੀ ਅੰਜਾਮ ਦਿੱਤਾ ਗਿਆ ਆ। ਹੁਣੇ ਹੁਣੇ ਥੋੜ੍ਹੇ ਦਿਨ ਹੋਏ ਆ, ਪਿੰਡ ਕੁੰਬੜਾ ਜ਼ਿਲ੍ਹਾ ਮੋਹਾਲੀ ਦੇ ਵਿੱਚ ਦੋ ਸਿੱਖ ਨੌਜਵਾਨਾਂ ਦਾ ਇਹਨਾਂ ਭਈਆਂ ਵੱਲੋਂ ਕਤਲ ਕੀਤਾ ਗਿਆ। ਪਰ ਸਭ ਤੋਂ ਵੱਡੀ ਜਿਹੜੀ ਦੁੱਖ ਦੀ ਗੱਲ ਆ ਕਿ ਆ ਜਿੰਨੇ ਵੀ ਸਮਾਜ ਸੇਵੀ ਨੇ ਆਪਣੇ ਆਪ ਨੂੰ ਕਹਾਉਂਦੇ ਆ, ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਹੋ ਗਏ, ਕਿਸਾਨ ਯੂਨੀਅਨਾਂ ਹੋ ਗਈਆਂ ਹੋਰ, ਉਹਨਾਂ ਨੇ ਭਰਾਵੋ ਕਿਸੇ ਕਿਸੇ ਨੇ ਵੀ ਪੀੜਤ ਪਰਿਵਾਰ ਦਾ ਸਾਥ ਨਹੀਂ ਦਿੱਤਾ। ਸਗੋਂ ਆ ਜਿਹੜੀਆਂ ਕਾਮਰੇਡੀ ਧਿਰਾਂ ਨੇ ਇਹ ਉਹਨਾਂ ਦੀ ਹਮਾਇਤ ਵਿੱਚ ਖੜ੍ਹੇ ਨਜ਼ਰ ਆਏ, ਉਹਨਾਂ ਵੱਲੋਂ ਬੋਲਿਆ ਵੀ ਗਿਆ, ਉਹਨਾਂ ਦੀ ਹਮਾਇਤ ਦੇ ਵਿੱਚ ਕਾਫੀ ਕੁਛ ਲਿਖਿਆ ਵੀ ਗਿਆ। ਤੇ ਇਹ ਸਿੱਖਾਂ ਦੇ ਖਿਲਾਫ ਹਮੇਸ਼ਾ ਆਪਾਂ ਨੂੰ ਪਤਾ ਵੀ ਜਿਹੜੇ ਉਲਟ ਭੁਗਤਦੇ ਆਏ ਆ ਤੇ ਹੁਣ ਵੀ ਇਹ ਉਲਟੀ ਭੁਗਤੇ ਨੇ ਇਸ ਮਸਲੇ ਦੇ ਉੱਤੇ। ਜਦੋਂ ਚੁਰਾਸੀ ਦੀ ਚੁਰਾਸੀ ਵੇਲੇ ਸਾਡੇ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀਗਾ, ਉਦੋਂ ਸਾਡੇ ਸਿੱਖ ਜਿਹੜੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ ਸੀ, ਸਿੱਖ ਬੱਚਿਆਂ ਦੇ ਬਲਾਤਕਾਰ ਹੋਏ ਤੇ ਸਾਡੇ ਗੁਰਦੁਆਰਿਆਂ ਨੂੰ ਅੱਗਾਂ ਲਾਈਆਂ ਗਈਆਂ, ਸਿੱਖ ਲਾਇਬ੍ਰੇਰੀਆਂ ਨੂੰ ਅੱਗਾਂ ਲਾਈਆਂ ਗਈਆਂ। ਉਦੋਂ ਵੀ ਇਹਨਾਂ ਨੇ ਸਟੇਟ ਦੇ ਜਿਹੜੀਆਂ ਕਾਮਰੇਡੀ ਤੇ ਸਟੇਟ ਦਾ ਸੰਦ ਬਣ ਕੇ ਇਹਨਾਂ ਨੇ ਕੰਮ ਕੀਤਾ ਸੀਗਾ। ਹੁਣ ਵੀ ਭਰਾਵੋ ਜਦੋਂ ਸਾਡੇ ਜਿਹੜੀਆਂ ਹਾਕਮ ਧਿਰਾਂ ਸਾਡੇ ਹੱਕਾਂ ਨੂੰ ਮਾਰਨ ਤੇ ਲੱਗੀਆਂ ਹੋਈਆਂ, ਜਿਵੇਂ ਕਿ ਪਾਣੀ ਦੀ ਗੱਲ ਹੋਵੇ, ਪੰਜਾਬ ਦੇ ਚੰਡੀਗੜ੍ਹ ਰਾਜਧਾਨੀ ਦੀ ਗੱਲ ਹੋਵੇ, ਸਾਡੇ ਡੈਮਾਂ ਦੇ ਪ੍ਰਬੰਧ ਦੀ ਗੱਲ ਹੋਵੇ, ਪੰਜਾਬੀ ਮਾਂ ਬੋਲੀ ਦੀ ਗੱਲ ਹੋਵੇ, ਪੰਜਾਬ ਪੰਜਾਬ ਦੇ ਜਿਹੜੇ ਕਿਸਾਨਾਂ ਦੀ ਗੱਲ ਹੋਵੇ, ਮਜ਼ਦੂਰਾਂ ਦੀ ਗੱਲ ਹੋਵੇ, ਤੇ ਲਗਾਤਾਰ ਜਿਹੜੇ ਇਹ ਕਾਮਰੇਡੀ ਧਿਰ ਆ ਉਹ ਚੁੱਪ ਨੇ ਇਸ ਮਸਲੇ ਤੇ ਤੇ ਉਹਨਾਂ ਦਾ ਸਾਥ ਦੇ ਰਹੀਆਂ ਨੇ। ਹੁਣ ਜਿਹੜਾ ਇਹ ਪਿੱਛੇ ਧਰਨਾ ਵੀ ਲੱਗਿਆ ਸੀਗਾ ਇਹ ਨੌਜਵਾਨਾਂ ਦੇ ਇਨਸਾਫ ਲਈ, ਉੱਥੇ ਕੁਛ ਕੁ ਲੋਕ ਜਿਹੜੇ ਪੰਜਾਬ ਦਰਦੀ ਨੇ ਜਾਂ ਪੰਜਾਬ ਪ੍ਰਸਤ ਨੇ ਉਹ ਉੱਥੇ ਪੁੱਜੇ ਸੀਗੇ, ਜਿਨ੍ਹਾਂ ਵਿੱਚੋਂ ਬਾਈ ਅਮਿਤੋਜ ਮਾਨ, ਅਜੇਪਾਲ ਬਰਾੜ, ਬਾਈ ਲੱਖਾ ਸਿੰਘ ਸਿਧਾਣਾ ਤੇ ਬਾਬਾ ਬਖਸ਼ੀਸ਼ ਹੁਣ ਉੱਥੇ ਪਹੁੰਚੇ ਸੀਗੇ ਤਾਂ ਕਿ ਜਿਹੜਾ ਉਹ ਨੌਜਵਾਨਾਂ ਨੂੰ ਇਨਸਾਫ ਉਹ ਮਿਲ ਸਕੇ। ਤੇ ਉਹਨਾਂ ਨੇ ਇੱਕ ਮੰਗ ਵੀ ਰੱਖੀ ਸੀਗੀ ਕਿ ਜਿਵੇਂ ਉੱਤਰਾਖੰਡ, ਹਿਮਾਚਲ, ਨਾਗਾਲੈਂਡ, ਮੇਘਾਲਿਆ, ਤੇ ਹੋਰ ਕਈ ਸੂਬਿਆਂ ਦੇ ਵਿੱਚ ਜਿਹੜੀ ਉਹ ਸ਼ਰਤ ਰੱਖੀ ਵੀ ਆ ਕਿ ਤੁਸੀਂ ਬਾਹਰਲਾ ਜਿਹੜਾ ਪ੍ਰਵਾਸੀ ਆ ਜਾਂ ਵਿਦੇਸ਼ੀ ਆ ਕੋਈ ਵੀ, ਉੱਥੇ ਉਹਨਾਂ ਦੀ ਸ਼ਰਤਾਂ ਨੂੰ ਪੂਰੀਆਂ ਕੀਤੇ ਬਿਨਾਂ ਜਿਹੜੀ ਆ ਉਹ ਜ਼ਮੀਨ ਜਾਂ ਨੌਕਰੀ ਉੱਥੇ ਨਹੀਂ ਲੈ ਸਕਦਾ। ਤੇ ਉਹਨਾਂ ਨੇ ਇਹ ਵੀ ਮੰਗ ਰੱਖੀ ਸੀਗੀ ਕਿ ਪੰਜਾਬ ਦੇ ਵਿੱਚ ਵੀ ਇਹ ਕਾਨੂੰਨ ਜਿਹੜਾ ਵਿਧਾਨ ਸਭਾ ਦੇ ਵਿੱਚ ਪਾਸ ਹੋਣਾ ਚਾਹੀਦਾ। ਪਰ ਜਿਹੜੀਆਂ ਕਾਮਰੇਡੀ ਧਿਰਾਂ ਨੇ, ਇਹਨਾਂ ਨੇ ਫਿਰ ਵੀ ਇਹਨਾਂ ਦਾ ਵਿਰੋਧ ਕੀਤਾ ਕਿ ਉਹਨਾਂ ਵਿਰੁੱਧ ਕਾਫੀ ਪ੍ਰਚਾਰ ਵੀ ਕੀਤਾ ਗਿਆ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਭਈਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਨਫ਼ਰਤ ਪੈਦਾ ਕਰ ਰਹੇ ਨੇ। ਸੋ ਕਾਫੀ ਕੁਛ ਇਹਨਾਂ ਨੇ ਕੀਤਾ ਸੀਗਾ ਭਰਾਵੋ। ਤੇ ਸਾਨੂੰ ਸਹੀ ਤੇ ਗਲਤ ਬੰਦਿਆਂ ਨੂੰ ਪਹਿਚਾਨਣ ਦੀ ਲੋੜ ਆ, ਕੌਣ ਪੰਜਾਬ ਦਾ ਭਲਾ ਚਾਹੁੰਦਾ ਤੇ ਕੌਣ ਜਿਹੜਾ ਹੈਗਾ ਪੰਜਾਬ ਦੇ ਉਲਟ ਇਸ ਵੇਲੇ ਭੁਗਤ ਰਿਹਾ। ਤੇ ਉੱਥੇ ਜਿਹੜਾ ਧਰਨਾ ਲੱਗਿਆ ਸੀ, ਉੱਥੇ ਬਾਈ ਲੱਖਾ ਸਿਧਾਣਾ ਨੇ ਵੀ ਇਹ ਬੋਲਿਆ ਸੀਗਾ ਕਿ ਅਸੀਂ ਖੁਦ ਵੀ ਜ਼ਿੰਮੇਵਾਰ ਹਾਂ ਇਹਨਾਂ ਕਤਲਾਂ ਦੇ ਲਈ, ਕਿਉਂਕਿ ਅਸੀਂ ਜਿਹੜੇ ਉੱਥੋਂ ਦੇ ਲੋਕ ਸੀਗੇ ਉਹਨਾਂ ਨੇ ਰਹਿਣ ਲਈ ਉਹਨਾਂ ਨੂੰ ਜਗ੍ਹਾ ਦਿੱਤੀ ਤੇ ਉਹ ਉਸ ਜਗ੍ਹਾ ਤੇ ਪੱਕੇ ਤੌਰ ਤੇ ਕਾਬਜ਼ ਹੋ ਗਏ। ਤੇ ਉੱਥੇ ਇੱਕ ਜਿਹੜੀ ਗੱਲ ਖਾਸ ਤੌਰ ਤੇ ਬੋਲੀ ਗਈ ਸੀਗੀ ਇੱਥੇ ਕਿ ਉੱਥੋਂ ਦਾ ਜਿਹੜਾ ਇੱਕ ਕੁਲਵੰਤ ਸਿੰਘ ਐਮ ਐਲ ਏ ਆ, ਉਹ ਵੀ ਇਹਨਾਂ ਕਤਲਾਂ ਦਾ ਉਨਾ ਹੀ ਜ਼ਿੰਮੇਵਾਰ ਆ ਜਿੰਨਾ ਜਿੰਨਾ ਕਿ ਉਹ ਕਤਲ ਕਰਨ ਵਾਲੇ ਜ਼ਿੰਮੇਵਾਰ ਨੇ। ਉਸ ਤੇ ਵੀ ਤਿੰਨ ਸੌ ਦੋ ਦਾ ਪਰਚਾ ਹੀ ਦਰਜ ਹੋਣਾ ਚਾਹੀਦਾ, ਕਿਉਂਕਿ ਉਹਦੀ ਵੀਡੀਓ ਵੀ ਆ ਉਹ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ, ਕਿ ਉਹ ਬੜਾ ਹੁੱਬ ਹੁੱਬ ਕੇ ਕਹਿ ਰਿਹਾ ਕਿ ਵੀ ਜਿਹੜੇ ਇਹਨਾਂ ਦੇ ਰਾਸ਼ਨ ਕਾਰਡ, ਆਧਾਰ ਕਾਰਡ ਤੇ ਵੋਟਰ ਕਾਰਡ ਮੈਂ ਬਣਵਾ ਕੇ ਦਿੱਤੇ ਆ ਵੋਟਾਂ ਦੀ ਖਾਤਰ, ਉਹਨੂੰ ਪਤਾ ਸੀਗਾ ਵੀ ਮੈਂ ਅੱਗੇ ਚੋਣਾਂ ਆਉਣੀਆਂ ਤੇ ਇਹਨਾਂ ਨੂੰ ਮੈਂ ਵੋਟਾਂ ਖਾਤਰ ਵਰਤੂੰਗਾ, ਤੇ ਉਹਨਾਂ ਨੇ ਉੱਥੋਂ ਦੇ ਪੱਕੇ ਜਿਹੜੀਆਂ ਰਿਹਾਇਸ਼ੀ ਕਲੋਨੀਆਂ ਵੀ ਬਣਾ ਕੇ ਦਿੱਤੀਆਂ ਤੇ ਉਹਨਾਂ ਨੂੰ ਉੱਥੇ ਉੱਥੋਂ ਦੇ ਵਸਨੀਕ ਬਣਾਇਆ। ਤੇ ਅੱਜ ਉਹ ਉਹਨਾਂ ਦੇ ਕੀਤੇ ਹੋਏ ਇਹਨਾਂ ਪੁੱਠੇ ਕੰਮਾਂ ਦਾ ਜਿਹੜਾ ਨਤੀਜਾ ਅੱਜ ਪੰਜਾਬੀਆਂ ਨੂੰ ਕਤਲਾਂ ਦੇ ਰੂਪ ਵਿੱਚ ਭੁਗਤਣਾ ਪੈ ਰਿਹਾ। ਸੋ ਸਾਰੇ ਉਹ ਵੀਡੀਓ ਮੈਂ ਸਾਂਝੀ ਤੁਹਾਡੇ ਨਾਲ ਕਰਨ ਲੱਗਿਆ। ਸੋ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੀਡੀਓ ਨੂੰ ਉਹਨੂੰ ਵੇਖਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ। ਬਾਕੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਬਈ ਜਿਹੜੇ ਚੰਗੇ ਲੋਕ ਨੇ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਆ, ਪੰਜਾਬ ਦੀ ਬੋਲੀ ਦੀ ਗੱਲ ਕਰਦੇ ਆ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੀ ਸਾਡੀ ਉਹਦੀ ਗੱਲ ਕਰਦੇ ਆ, ਜਾਂ ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਆ, ਜਾਂ ਸਾਡੀਆਂ ਜ਼ਮੀਨਾਂ ਦੀ ਗੱਲ ਕਰਦੇ, ਹੱਕਾਂ ਦੀ ਗੱਲ ਕਰਦੇ ਆ, ਉਹਨਾਂ ਦਾ ਸਾਨੂੰ ਵੱਧ ਤੋਂ ਵੱਧ ਡਟ ਕੇ ਸਾਥ ਦੇਣਾ ਚਾਹੀਦਾ, ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜ੍ਹਨਾ ਚਾਹੀਦਾ, ਤਾਂ ਕਿ ਜਿਹੜਾ ਪੰਜਾਬ ਆ ਦੁਬਾਰਾ ਤੋਂ ਆਪਾਂ ਖੁਸ਼ਹਾਲ ਬਣਾ ਸਕੀਏ। ਜਿਹੜਾ ਕਿ ਹੱਕ ਦੇ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਉਹਨੂੰ ਆਪਾਂ ਸੋਨੇ ਦੀ ਚਿੜੀ ਦੁਬਾਰਾ ਬਣਾ ਸਕੀਏ।